ਜਿਹੜਾ ਬੀਟਲ ਬੱਕਰੀ ਦੀ ਨਿਸ਼ਾਨੀ ਕੀ ਹੁੰਦੀ ਹੈ ਵੀ ਜਿਹੜਾ ਨੱਕ ਆ ਉਹ ਇਸ ਲੋਟ ਗੋਲਾਈ 'ਚ ਹੁੰਦਾ ਗਾ, ਸਿੰਗ ਪਿੱਛੇ ਨੂੰ ਹੁੰਦੇ ਆ, ਕੰਨ ਚੌੜਾ ਤੇ ਲੰਮਾ ਹੁੰਦਾ। ਜੀ ਦੋਸਤੋ, ਤੁਹਾਨੂੰ ਜਾਣਕਾਰੀਆਂ ਦੇ ਰਹੇ ਹਾਂ ਬੱਕਰੀਆਂ ਦੀਆਂ, ਬੱਕਰੀ ਦੀ ਉਮਰ ਬਾਰੇ। ਉਮਰ ਦੇ ਵਿੱਚ ਜਦੋਂ ਪਹਿਲਾਂ ਬੱਕਰੀ ਬੱਚਾ ਦਿੰਦੀ ਆ, ਉਸ ਤੋਂ ਬਾਅਦ ਉਹਦੀ ਜਦੋਂ 14 ਮਹੀਨੇ ਤੱਕ ਉਮਰ ਜਾਂਦੀ ਆ, ਉਦੋਂ ਤੱਕ ਉਹਦੇ ਦੁੱਧ ਵਾਲੇ ਦੰਦ ਹੀ ਰਹਿੰਦੇ ਆ, ਜਿਹਨੂੰ ਆਪਾਂ ਖੀਰੀ ਬੋਲ ਦਿੰਦੇ ਆ ਜਾਂ ਅਦੰਤ ਬੋਲ ਦਿੰਦੇ ਆ ਵੀ ਹਜੇ ਦੰਦ ਇਹਦੇ ਲਾਏ ਨਹੀਂ। ਇਹ ਪੱਠ ਆ ਜਿਹੜੀ ਹਜੇ ਇਹ ਸਾਰੀ 5.5-6 ਮਹੀਨੇ ਦੀ ਪੱਠ ਆ। ਇਹਦੇ ਹੌਲੀ ਹੌਲੀ ਜਦੋਂ 14 ਮਹੀਨਿਆਂ ਦੀ ਉਮਰ 'ਚ ਜਾਣਾ, ਉਦੋਂ ਜਾ ਕੇ ਇਹਨੇ ਦੰਦ ਸਿੱਟ ਕੇ ਨਵੇਂ ਦੰਦ ਆਉਣੇ ਆ, ਜਿਹੜੇ ਦੋ ਦੰਦ ਇਹਨੇ ਕੱਢ ਲੈਣੇ ਆ। ਉਹ ਤੁਹਾਨੂੰ ਦਿਖਾ ਰਹੇ ਆ। ਹਜੇ ਤੁਸੀਂ ਦੰਦ ਦੇਖੋ, ਇਹ ਬਰੀਕ ਦੁੱਧ ਵਾਲੇ ਦੰਦ ਆ,
ਸਾਰੇ ਬਰੀਕ ਨੇ, ਸਾਰੇ ਕੱਚੇ ਦੰਦ ਆ।
ਇਹ ਬਰੀਕ ਆ, ਇਹ ਦੁੱਧ ਵਾਲੇ ਦੰਦ ਆ, ਜਾਣੀ ਹਜੇ ਖੀਰੀ ਆਪਾਂ ਇਹਨੂੰ ਬੋਲ ਦਿੰਦੇ ਆ ਜਾਂ ਅਦੰਤ ਬੋਲ ਦਿੰਦੇ ਆ। ਉਦੋਂ ਬਾਅਦ ਦੀ ਜਿਹੜੀ ਸਥਿਤੀ ਆਉਂਦੀ ਆ, ਦੋ ਦੰਦ ਲਾ ਲੈਂਦੀ ਆ 14 ਮਹੀਨੇ ਤੋਂ ਬਾਅਦ। ਆਹ ਦੇਖੋ, ਸਾਈਡਾਂ ਤੇ ਬਰੀਕ ਦੰਦ ਆ
ਇਹ ਚੌੜੇ ਕੱਢੂਗੀ ਵਿਚਾਲੋਂ।
ਤੇ ਵਿਚਾਲੋਂ ਚੌੜੇ ਦੰਦ ਆ, ਦੇਖ ਸਕਦੇ ਹੋ ਤੁਸੀਂ। ਇਹਦੀ ਉਮਰ ਆ ਜਿਹੜੀ 14 ਮਹੀਨੇ ਤੋਂ ਪਲੱਸ ਆ ਇਹਦੀ ਉਮਰ। ਕਈ ਵਾਰ ਲੋਕ ਕੀ ਕਰਦੇ ਆ, ਇਹੋ ਜਿਹੀ ਪੱਠ ਨੂੰ ਵੀ ਅਲੱਗ ਕਹਿੰਦਾ ਯਾਰ 6 ਮਹੀਨੇ 7 ਦੀ ਆ। ਆਪਾਂ ਦੰਦ ਪੱਟਣੇ ਆ, ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗ ਜੂ ਵੀ ਇਹਦੀ ਕਿੰਨੀ ਉਮਰ ਆ। ਇਹ ਚੀਜ਼ਾਂ ਜ਼ਰੂਰੀ ਆ, ਕਿਉਂਕਿ ਠੱਗੀ ਕਿੱਥੇ ਆ, ਇਹੋ ਜਿਹੀਆਂ ਚੀਜ਼ਾਂ 'ਚ ਹੀ ਠੱਗੀ ਆ। ਜੋ ਆਪਾਂ ਨੂੰ ਕਿਸੇ ਨੇ ਹਾਈਟ ਨਹੀਂ ਹੋਈ ਬੱਕਰੀ ਦੀ, ਛੋਟੀ ਜਿਹੀ ਹਾਈਟ ਆ, ਐਡੀ ਕੁ ਹਾਈਟ ਆ ਤੇ ਦੰਦ ਉਹ ਕਰੀ ਬੈਠੇ 4, ਬੰਦਾ ਆਪਾਂ ਨੂੰ ਕਹਿ ਰਿਹਾ 6-7 ਮਹੀਨਿਆਂ ਦੀ ਆ ਤੇ ਆਪਾਂ 6-7 ਮਹੀਨੇ ਦੇ ਹਿਸਾਬ ਨਾਲ ਪੈਸੇ ਲਾ ਦਿਆਂਗੇ। ਇਸ ਲਈ ਹਮੇਸ਼ਾ ਇਹ ਗੱਲ ਦਾ ਧਿਆਨ ਰੱਖਣਾ ਵੀ ਦੰਦਾਂ ਤੋਂ ਉਮਰ ਦਾ ਅੰਦਾਜ਼ਾ ਲਾਉਣਾ ਆਪਾਂ। ਸਾਹਮਣੇ ਵਾਲੇ ਨੂੰ ਇਹ ਭੁੱਲ ਜਾਓ ਵੀ ਕੋਈ ਬੰਦਾ, ਚਾਹੇ ਮੈਂ ਆ ਚਾਹੇ ਕੋਈ ਹੋਰ ਆ, ਵੀ ਆਪਾਂ ਨੂੰ ਸੱਚ ਬੋਲ ਰਿਹਾ ਅਗਲਾ। ਕੋਈ ਨਹੀਂ ਸੱਚ ਬੋਲਦਾ, ਅਗਲੇ ਨੇ ਆਪਦਾ ਵਪਾਰ ਲੈਣਾ। ਬਾਜ਼ਾਰ ਦੇ ਵਿੱਚ ਜਦੋਂ ਵੀ ਆਪਾਂ ਜਾਂਦੇ ਹਾਂ, ਵਪਾਰੀ ਆ ਸਾਰੇ। ਤੇ ਇਸ ਲਈ ਕਦੇ ਵੀ ਤੁਸੀਂ ਉਮਰ ਦੇਖਣੀ ਆ, ਸਿਰਫ ਦੰਦ ਦੇਖਣੇ ਆ ਆਪਾਂ ਇਹਦੇ, ਦੰਦਾਂ ਤੋਂ ਉਮਰ। ਜਿਵੇਂ ਦੋ ਦੰਦ ਆ ਇਹਦੇ, 14 ਪਲੱਸ ਦੀ ਏਜ ਆ। ਜੋ ਚਾਰ ਦੰਦ ਲਾ ਲੇ, ਜਿਵੇਂ ਆ ਤਾਂ ਦੇਖੋ ਚਾਰ ਦੰਦ ਵੱਡੇ ਆ, ਬਾਕੀ ਥੱਲੇ ਬਰੀਕ ਆ।
ਆ ਗਈ ਬਾਈ ਦੂਜੇ, ਦੂਜੇ ਸਾਰੇ ਬਰੀਕ ਨੇ। ਆ ਵਿਚਾਲੜੇ ਚਾਰ ਦੰਦ ਵੱਡੇ ਆ।
ਜਾਣੀ ਹਾਂ
18 ਮਹੀਨਿਆਂ ਦੇ ਲਗਭਗ ਆ।
17-18 ਮਹੀਨਿਆਂ ਦੀ ਹੋ ਗਈ।
ਹਾਂ,
ਆ ਜਾ, ਆ ਜਾ, ਆ ਜਾ।
ਉਦੋਂ ਅੱਗੇ ਆ ਗਈ 6 ਦੰਦ।
ਇੱਧਰ ਨੂੰ ਕਰ ਘੁਮਾ ਦੇ ਮੂੰਹ।
ਆਖਦੇ ਸਾਰੇ ਵੱਡੇ ਆ। ਆਹ ਸਾਈਡ ਤੇ ਇੱਕ ਬਰੀਕ ਦੰਦ ਖੜਾ ਆ ਸੀ 8 ਵਾਲਾ। ਆ 6 ਸਾਰੇ ਵੱਡੇ ਨੇ ਜਿੰਨੇ ਹੈਗੇ ਆ।
ਅੱਠ ਕੱਢਣ ਦੀ ਤਿਆਰੀ ਚ, ਇੱਕ ਕੱਢ ਲਿਆ।
ਇੱਕ ਕੱਢ ਲਿਆ, ਇੱਕ ਸਿੱਟ ਚੁੱਕੀ ਹੈ। ਇੱਧਰਲਾ ਦੇਖੋ, ਇੱਧਰਲਾ ਹਲੇ ਖੜਾ ਨਾਲ ਬਰੀਕ ਦੰਦ।
ਇਹਦੀ ਉਮਰ ਦਾ ਕੀ ਅੰਦਾਜ਼ਾ ਜੀ?
ਇਹ ਘੱਟੋ ਘੱਟ 2.25 2.5 ਸਾਲ ਦੇ ਲਗਭਗ ਹੋਊ, 22-23 ਸਾਲ।
22 ਮਹੀਨਿਆਂ ਦੇ ਲਗਭਗ। 4-4 ਮਹੀਨਿਆਂ ਦਾ ਗੈਪ ਹੁੰਦਾ ਦੋ ਦੰਦ ਦਾ।
ਹਾਂ, 4 ਮਹੀਨਿਆਂ ਬਾਅਦ ਦੰਦ ਸੱਟਣੇ ਆ।
ਕਈ ਵਾਰੀ ਹੁੰਦਾ ਕੀ ਹੈ ਨਾ, ਕਈ ਜਾਨਵਰਾਂ ਦੇ ਵਿੱਚ ਜਿਹੜਾ 1-2 ਮਹੀਨੇ ਇੱਧਰ ਉੱਧਰ ਲੈ ਜਾਂਦੇ ਆ, ਕਈ ਪੱਠਾਂ ਨੇ ਉਹ 15-16 ਮਹੀਨਿਆਂ 'ਚ ਜਾ ਕੇ ਦੰਦ ਚੱਕਦੀਆਂ, ਕਈ ਜਿਹੜੀਆਂ
ਚੱਕ ਜਾਂਦਾ।
ਨਾ
ਉਹ 13-14 ਮਹੀਨਿਆਂ 'ਚ ਹੀ ਦੰਦ ਚੱਕ ਜਾਂਦੇ, 13 'ਚ ਵੀ ਚੱਕ ਜਾਂਦੀ ਆ, ਕੋਈ 12 'ਚ ਵੀ ਚੱਕ ਜਾਂਦੀਆਂ ਨੇ। ਵੀ ਆਪਾਂ ਨੂੰ ਇੱਕ ਅੰਦਾਜ਼ਾ ਹੁੰਦਾ ਉਮਰ ਦਾ, ਹਨਾ। ਇਹ ਖੁਰਾਕ ਤੇ ਡਿਪੈਂਡ ਕਰਦਾਗਾ ਵੀ ਕਹੇ ਜਿਹੀ ਵਾਲਾ ਖੁਰਾਕ ਪਾਉਂਦਾ, ਉਹੀ ਹਿਸਾਬ ਨਾਲ ਇੱਧਰ ਉੱਧਰ ਹੋ ਜਾਂਦਾ ਇੱਕ ਮਹੀਨੇ ਦਾ। ਤੇ ਬਹੁਤੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ ਵੀ ਕੀ ਚੱਕਰ ਹੈ ਚੀਜ਼ਾਂ ਦਾ। ਆਹ ਦੇਖੋ, ਮਹੀਨੇ ਦਾ ਫਰਕ ਪੈਂਦਾ ਬਸ।
ਸਾਲਾਂ ਦਾ ਫਰਕ ਨਹੀਂ ਪੈਂਦਾ ਉਹਦੇ ਨਾਲ, ਮਹੀਨੇ 2 ਮਹੀਨੇ ਦਾ ਫਰਕ ਪੈ ਸਕਦਾ।
ਹਾਂ, ਜਿਵੇਂ ਆਹ ਦੇਖੋ, ਇਹਦੇ ਪੂਰੇ ਦੰਦ ਆ, 8 ਦੰਦ, ਇਹ ਜਵਾਨ ਬੱਕਰੀ ਆ, ਫਰੈਸ਼ 8 ਆ ਇਹਦੇ। ਆਹ ਦੇਖੋ, ਘਸੇ ਨਹੀਂ ਦੰਦ ਇਹਦੇ ਹਜੇ। ਜਦੋਂ ਬੁੱਢੀ ਹੋ ਗਈ ਆ, ਉੱਪਰੋਂ ਦੰਦ ਘਸਣ ਲੱਗ ਪੈਂਦੇ ਆ, ਉਹਨੂੰ ਆਪਾਂ ਬੁੱਢੀ ਕਹਿ ਸਕਦੇ ਆ। ਇਹ ਹਜੇ ਜਵਾਨ ਬੱਕਰੀ ਆ।
ਜਾਂ ਜੇ ਜਿਵੇਂ ਆਹ ਨੇ ਇਹਦੇ ਆਹ ਦੰਦ ਆ, ਕਈ ਵਾਰੀ ਜੇ ਬੁੱਢੀ ਵੀ ਹੋ ਗਈ, ਕਈ ਵਾਰੀ ਐਡੇ ਐਡੇ ਦੰਦ ਵੀ ਖੜੇ ਰਹਿਣ ਤਾਂ ਇਹ ਵਿਚਾਲ ਨੂੰ ਇਕੱਠੇ ਹੋ ਜਾਣਗੇ ਇੱਥੇ, ਐ ਤੂਏ ਜੇ ਬਣ ਜਾਣਗੇ ਇਹਦੇ ਲੰਮੇ ਲੰਮੇ, ਹੱਲਣ ਲੱਗ ਜਾਣਗੇ ਸਾਰੇ ਉਹ,
ਬੈਲ ਪਾਉਣ ਲੱਗ ਜਾਂਦਾ ਜਾਂ
ਜਾਂ ਬਿਰਲ ਪਾਉਣ ਲੱਗ ਜਾਣਗੇ, ਜਾਂ ਜੋ ਹੱਥ ਨਾਲ ਹਿਲਾਵਾਂਗੇ ਤਾਂ ਹਿੱਲਣ ਲੱਗ ਪੈਣਗੇ।
ਜਾਂ ਬਿੱਲ ਪਾਉ ਜਾਂ ਡਿੱਗਣਗੇ।
ਲੱਗ ਜਾਣਗੇ।
ਅੱਠ ਦੰਦ ਕਦੋਂ ਲਾ ਜਾਂਦੀ ਹੈ ਜੀ?
ਤਕਰੀਬਨ 30 ਕੁ ਮਹੀਨਿਆਂ ਤੋਂ ਲੈ ਕੇ 34 ਕੁ ਮਹੀਨਿਆਂ ਦੇ ਵਿੱਚ 8 ਦੰਦ ਜਾਨਵਰ ਲਾ ਜਾਂਦਾ ਗਾ, ਵੱਖੋ ਵੱਖਰੀ ਸਥਿਤੀ ਦੇ ਹਿਸਾਬ ਨਾਲ ਬਈ।
ਸਮਾਈ ਦੇ ਹਿਸਾਬ ਨਾਲ ਕਈ 24 ਮਹੀਨਿਆਂ, 26 ਮਹੀਨਿਆਂ ਚ ਐਂ ਕਰ ਜਾਂਦੀਆਂ।
ਹਾਂ, ਸਮਾਈ ਦੇ ਹਿਸਾਬ ਨਾਲ। ਹਾਂ ਹਾਂ, ਤੁਸੀਂ ਇਹਦਾ ਬੋਡੀ ਸਟਰਕਚਰ ਦੇਖ ਸਕਦੇ ਹੋ। ਜਿਹੜਾ ਬੀਟਲ ਬੱਕਰੀ ਨਿਸ਼ਾਨੀ ਕੀ ਹੁੰਦੀ ਹੈ ਬਈ, ਜਿਹੜਾ ਨੱਕ ਆ ਉਹ ਐਸ ਲੋਟ ਗੋਲਾਈ ਚ ਹੁੰਦਾ ਗਾ, ਸਿੰਗ ਪਿੱਛੇ ਨੂੰ ਹੁੰਦੇ ਆ, ਕੰਨ ਚੌੜਾ ਤੇ ਲੰਬਾ ਹੁੰਦਾ। ਲੈਂਥ ਤੇ ਹਾਈਟ ਆਪਾਂ ਜ਼ਰੂਰ ਇਹਦੀ ਚੈੱਕ ਕਰ ਲੈਣੀ ਆ। ਪੈਰ, ਜਿਹੜੇ ਜਾਨਵਰ ਦੇ ਪੈਰ ਮਜ਼ਬੂਤ ਆ, ਉਹ ਜਾਨਵਰ ਬਰੀਡਿੰਗ ਲਈ ਸਭ ਤੋਂ ਚੰਗਾ ਗਾ। ਪੈਰ ਆਪਾਂ ਲਾਜ਼ਮੀ ਜਾਨਵਰ ਦੇ ਦੇਖਣੇ ਆ। ਜੇ ਕੋਈ ਬਾਹਲੇ ਬਰੀਕ ਪੈਰਾਂ ਦਾ ਜਾਨਵਰ ਆ ਜਾਂ ਵਿੰਗੇ ਪੈਰ ਆ, ਆਪਾਂ ਉਹ ਜਾਨਵਰਾਂ ਦੀ ਖਰੀਦੀ ਤੋਂ ਬਚਣਾ ਗਾ। ਇਹ ਤੁਸੀਂ ਦੇਖ ਸਕਦੇ ਹੋ ਉਹਦੀ ਲੰਬਾਈ, ਹਾਈਟ, weight ਸਾਰਾ ਕੁਝ। ਚੰਗੀ ਬਣਤਰ ਆ, ਜਿਵੇਂ ਆਹ ਪੱਠ ਆ, ਬਹੁਤ ਬਹੁਤ ਚੰਗੀ ਬਣਤਰ ਦੀ ਆ। ਤੇ ਆਪਾਂ ਇਹ ਚੀਜ਼ਾਂ ਲਾਜ਼ਮੀ ਦੇਖਣੀਆਂ
ਐਂ ਜ਼ਰੂਰ ਦੱਸੋ ਜੀ ਵੀ ਆਪਣਾ ਜਿਹੜੀ ਅੱਠ ਦੰਦ ਬੱਕਰੀ ਆ, ਉਹ ਖਰੀਦਣੀ ਕਿੰਨੀ ਕੁ ਜਾਇਜ਼ ਹੁੰਦੀ ਆ, ਕਿੰਨੀ ਕੁ ਨਹੀਂ ਜੀ, ਉਹ ਜ਼ਰੂਰ ਦੱਸੋ।
ਬਾਈ। ਜਿਵੇਂ ਆਹ 8 8 ਦੰਦ ਆ, ਹਜੇ ਜਵਾਨ ਆ, ਇਹਨੂੰ ਖਰੀਦੋ, ਕੋਈ ਚੱਕਰ ਨਹੀਂ ਤੁਹਾਨੂੰ। ਆਪਾਂ ਕਦੋਂ ਨਹੀਂ ਖਰੀਦਣੀ? ਜਦੋਂ ਘਸਾ ਕੇ ਅੱਧੇ ਦੰਦ ਲੈ ਗਈ, ਉਦੋਂ ਤੋਂ ਬਚੋ, ਹਨਾ। ਇਹ ਹਜੇ ਤਾਂ ਕੁਛ ਵੀ ਉਮਰ ਨਹੀਂ ਹੋਈ, 10 ਸਾਲ ਤੱਕ ਔਸਤਨ ਬੱਕਰੀ ਦੀ ਉਮਰ ਚੱਲਦੀ ਆ, ਹਨਾ।
ਆ ਇਹ ਘੱਟੋ ਘੱਟ 5 ਸੂਏ 6 ਹੋਰ ਵਧੀਆ ਦੇਊਗੇ, ਜਿਵੇਂ ਆਹ ਬੱਕਰੀ ਹੈ।
ਹਾਂ ਹਾਂ ਹਾਂ, ਆਰਾਮ ਨਾਲ ਇਹ ਲੰਮਾ ਸਮਾਂ ਚੱਲੂਗੀ ਹਜੇ। ਬਾਕੀ ਖੁਰਾਕ ਤੇ ਡਿਪੈਂਡ ਆ। ਮਾਰਨ ਨਾਲ ਤੇ ਯਾਰ ਖੀਰੀਆਂ ਪੱਠਾਂ ਜਾਂ ਦੋਂਦੀਆਂ ਪੱਠਾਂ ਨੂੰ ਇੱਕ ਸਾਲ ਚ ਮਾਰ ਲੈਂਦੇ ਆ। ਤੇ ਬਾਈ ਕੋਲੇ ਬੱਕਰੀ ਖੜੀ ਆ, ਮੰਨ ਲਾ 15 ਸਾਲਾਂ ਤੋਂ ਬਾਈ ਜੀ ਪਲੱਸ ਹੋ ਗਈ ਹੈ ਨਾ ਵੱਡੀ ਬੱਕਰੀ।
ਹਾਂ ਬਾਈ, ਉਹ ਹੁਣ ਗੁਜ਼ਰ ਗਈ, ਗੁਜ਼ਰ ਗਈ।
ਗੁਜ਼ਰ ਗਈ। ਹਾਂ, 15 ਸਾਲਾਂ ਤੋਂ ਉੱਪਰ ਸੀ ਬਾਈ ਕੋਲੇ ਬੱਕਰੀ। ਇਹ ਹੁੰਦੇ ਆ ਸੇਵਾ ਦੇ ਹਿਸਾਬ ਨਾਲ।
ਮੇਰੇ ਕੋਲ 13 ਸਾਲ ਦੀ, 13 ਸਾਲ ਦੀ ਉਹ ਹੋ ਕੇ ਮਰੀ ਹੈ, ਉਹਦੀ ਉਮਰ ਬਹੁਤ।
ਹਾਂ ਹਾਂ
10-11 ਸਾਲ ਦੀਆਂ ਤਾਂ ਅਜੇ ਦੋ ਖੜੀਆਂ ਆਪਣੇ।
ਹਾਂ, ਕਿਉਂਕਿ ਕਾਫੀ ਆਪਾਂ ਜਦੋਂ ਖੁਰਾਕ ਰੱਖਾਂਗੇ ਚੰਗੀ ਤੇ ਆਪਾਂ ਧਿਆਨ ਦੇਵਾਂਗੇ ਤਾਂ ਆਪਾਂ ਨੂੰ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ, ਜਾਨਵਰ ਬੱਚੇ ਦਿੰਦਾ ਰਹਿੰਦਾ ਗਾ। ਇਸ ਲਈ ਜਦੋਂ ਆਪਾਂ ਲੈਣੀਆਂ ਨੇ, ਚਾਹੇ 8 ਦੰਦ ਤੇ ਲਓ, ਪਰ ਫਰੈਸ਼ ਹੋਣ, 8 ਦੰਦ ਨਵੇਂ ਹੋਣ। ਤੁਸੀਂ ਘਾਸੇ ਵਾਲੇ ਪਾਸੇ ਜਾਣਾ ਨਹੀਂ। ਜੇ ਦੰਦ ਘਸੇ ਆ ਜਾਂ ਹਿਲਦੇ ਆ, ਉਹ ਬੱਕਰੀ ਤੁਸੀਂ ਲੈਣੀ ਨਹੀਂ ਕਿਸੇ ਨੇ ਵੀ।